ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਚੌਥਾ। ਲੈ ਨੀ ਭੈਣੇ ਤੇਰਾ ਪ੍ਰੋਸਪੈਕਟ, ਸੋਨੀ ਨੇ ਵੀਰਾਂ ਦੇ ਹੱਥ ਤੇ ਪ੍ਰੋਸਪੈਕਟ ਰੱਖਦਿਆਂ ਕਿਹਾ। ਪ੍ਰੋਸਪੈਕਟ, ਉਹਨੇ ਥੋੜ੍ਹਾ ਜਿਹਾ ਚੱਬ ਕੇ ਕਿਹਾ। ਸਮਝ ਤਾਂ ਵੀਰਾਂ ਵੀ ਗਈ, ਪਰ ਉਹ ਚੁੱਪਚਾਪ ਉਸ ਨੂੰ ਫਰੋਲਣ ਲੱਗ ਪਈ। ਤਕੜੀ ਏਂ ਤਾਈ? ਸੋਨੀ ਨੇ ਵੀਰਾਂ ਦੀ ਮਾਂ ਸੀਬੋ ਕੋਲ ਹੁੰਦਿਆਂ ਪੁੱਛਿਆ। ਜਮਾਂ ਤਕੜੀ ਆਂ, ਤੂੰ ਆਪਦੀ ਸੁਣਾ, ਸੀਬੋ ਨੇ ਗੜਕੇ ਨਾਲ ਸੋਨੀ ਵੱਲ ਝਾਕਦਿਆਂ ਕਿਹਾ। ਅੱਜ ਸੋਨੀ ਉਸ ਨੂੰ ਪਹਿਲਾਂ ਨਾਲੋਂ ਵੀ ਘਸੀ ਜਿਹੀ ਲੱਗੀ। ਤੇਰੀ ਮਾਂ ਠੀਕ ਐ? ਦਿਖਦੀ ਨੀ ਕੱਲ੍ਹ ਦੀ। ਸੀਬੋ ਹਾਰੇ 'ਚ ਭੰਨ-ਭੰਨ ਗੋਹੇ ਪਾ ਰਹੀ ਸੀ। ਠੀਕ ਐ, ਘਰੇ ਹੀ ਐ, ਸੋਨੀ ਨੇ ਬੇਗੌਰੀ ਜਿਹੀ ਨਾਲ ਕਿਹਾ। ਵੀਰਾਂ ਦਾ ਪੂਰਾ ਧਿਆਨ ਇਕੱਲੀ-ਇਕੱਲੀ ਲਾਈਨ ਪੜ੍ਹਨ 'ਚ ਲੱਗਿਆ ਹੋਇਆ ਸੀ। ਨੀ ਛੱਡ ਪਰੇ ਤੂੰ, ਤੂੰ ਤਾਂ ਮਹਾਰਾਜ ਵਾਂਗੂੰ ਇਹਦਾ ਪਾਠ ਕਰਨ ਲੱਗ ਪਈ। ਆਹ ਫਾਰਮ ਭਰ ਕੇ ਫੋਟੋ ਲਾ ਕੇ ਬਸ ਫੀਸ ਭਰ ਦੀਂ, ਹੋਰ ਦੱਸ ਕੀ ਐ ਇਹਦੇ 'ਚ? ਪੜ੍ਹਨਾ ਤਾਂ ਪੈਂਦਾ ਭੈਣੇ। ਕੀ ਪੜ੍ਹਿਆ ਚੰਗਾ ਦੱਸ? ਸੋਨੀ ਸਿੱਧੀ ਉਸ ਦੀਆਂ ਅੱਖਾਂ 'ਚ ਝਾਕੀ। ਨੀ ਚੰਗਾ ਇਹ ਅੱਡ। ਵੀਰਾਂ ਨੇ ਸੋਨੀ ਵੱਲ ਮੋਹ ਨਾਲ ਵੇਖਿਆ ਤੇ ਅੱਖ ਦੱਬ ਦਿੱਤੀ। ਸੋਨੀ ਦਾ ਗੋਰਾ ਮੂੰਹ ਲਾਲ ਹੋ ਗਿਆ, ਉਸ ਦੇ ਬੁੱਲ੍ਹ ਸ਼ਰਮ ਨਾਲ ਘੁੱਟੇ ਗਏ। ਚੱਲ ਕੋਠੇ ਤੇ ਚੱਲੀਏ। ਵੀਰਾਂ ਨੇ ਪ੍ਰੋਸਪੈਕਟ ਡੋਲੀ ਤੇ ਰੱਖ ਦਿੱਤਾ। ਉਹ ਗੱਲਾਂ ਕਰਦੀਆਂ-ਕਰਦੀਆਂ ਕੋਠੇ ਤੇ ਆ ਗਈਆਂ। ਕੱਲ੍ਹ ਨੂੰ ਤਾਂ ਫੋਟੋ ਲਹਾ ਕੇ ਆਊਂ। ਫੋਟੋ ਤਾਂ ਹੁਣ ਮੌਕੇ ਤੇ ਹੀ ਲਾਹ ਦਿੰਦੇ ਐ, ਫੀਸ ਦਾ ਇੰਤਜ਼ਾਮ ਕਰ। ਸੋਨੀ ਸਰਪੰਚਾਂ ਦੇ ਚੁਬਾਰੇ ਵੱਲ ਵੇਖ ਰਹੀ ਸੀ। ਫੀਸ ਦਾ ਨਾਂ ਸੁਣ ਕੇ ਵੀਰਾਂ ਦੇ ਦਿਲ 'ਚ ਡੋਬੂ ਜਿਹਾ ਪਿਆ। ਕਰਦੇ ਆਂ ਕੁਛ। ਕੀ ਕਰਦੇ ਆਂ? ਕੱਢਾਂਗੇ ਹੱਲ ਕੋਈ, ਆਥਣੇ ਬਾਪੂ ਨਾਲ ਗੱਲ ਕਰਦੀ ਆਂ। ਹੋਰ ਭੈਣੇ ਮੈਂ ਕੀ ਕਰੂੰਗੀ? ਵੀਰਾਂ ਨੇ ਧਰਤੀ ਵੱਲ ਝਾਕਦਿਆਂ ਕਿਹਾ। ਬਥੇਰੀ ਖੱਲ ਲਾਈ ਐ ਤੇਰੀ ਐਤਕੀਂ ਛੁੱਟੀਆਂ 'ਚ ਇਹਨਾਂ ਨੇ, ਫੀਸ ਤਾਂ ਭਰਨਗੇ ਹੀ ਹੁਣ। ਖੱਲ ਨੂੰ ਤਾਂ ਕੀ ਐ, ਘਰ ਦਾ ਕੰਮ ਹੀ ਕੀਤਾ ਭੈਣੇ, ਪਰ 5000 ਮੈਨੂੰ ਕਿਤੋਂ ਬਣਦਾ ਦੀਂਹਦਾ ਨਹੀਂ। ਵੀਰਾਂ ਹਕੀਕਤ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ। ਲੈ ਬਣਨ ਨੂੰ ਕੀ ਐ, ਥੋੜ੍ਹੇ ਬਹੁਤੇ ਤਾਂ ਘਰੇ ਹੋਣੇ ਹੀ ਐ। ਤੇਰਾ ਭਾਈ ਵੀ ਕਮਾਉਂਦਾ ਐ ਲੀਲਾ, ਬਾਕੀ ਤਾਇਆ ਭਾਗੇ ਸੰਧੂ ਤੋਂ ਫੜ ਲਊ। ਐਂ ਹੁਣ ਝੱਗਾ ਤਾਂ ਨਹੀਂ ਚੱਕਿਆ ਹੋਇਆ। ਦੇਖਦੇ ਆਂ ਆਥਣੇ ਗੱਲ ਕਰਕੇ। ਵੀਰਾਂ ਨੇ ਕਹਿ ਤਾਂ ਦਿੱਤਾ, ਪਰ ਉਸਦੇ ਅੰਦਰਲੇ ਮਨ ਨੂੰ ਗਿਣਤੀਆਂ ਮਿੰਤੀਆਂ ਸੂਤ ਬੈਠਦੀਆਂ ਦਿਖ ਨਹੀਂ ਸੀ ਰਹੀਆਂ। ਕੋਠੇ ਤੇ ਅੰਤਾਂ ਦਾ ਹੁਮਸ ਸੀ। ਸੂਰਜ ਭਾਵੇਂ ਢਲ ਗਿਆ ਸੀ, ਪਰ ਹਵਾ ਜਮਾਂ ਹੀ ਬੰਦ ਹੋਣ ਕਾਰਨ ਸਾਹ ਬੰਦ ਹੋ ਰਿਹਾ ਸੀ। ਵੀਰਾਂ ਦੀ ਨਿਗਾਹ ਸਾਹਮਣੇ ਮਾਨਾ ਦੇ ਚੁਬਾਰੇ ਤੇ ਗਈ। ਮਾਨਾ ਦਾ ਵੱਡਾ ਮੁੰਡਾ ਬਿੰਦਰ ਤੇ ਉਹਦੀ ਘਰਵਾਲੀ ਚੁਬਾਰੇ 'ਚੋਂ ਨਿਕਲੇ। ਵੀਰਾਂ ਨੂੰ ਅੱਖਾਂ ਪਾੜ-ਪਾੜ ਝਾਕਦੀ ਨੂੰ ਵੇਖ ਸੋਨੀ ਵੀ ਉੱਧਰ ਚੁਬਾਰੇ ਵੱਲ ਵੇਖਣ ਲੱਗ ਪਈ। ਬਿੰਦਰ ਦੀ ਬਹੂ ਕੀ ਸੀ, ਨਿਰਾ ਚੰਨ ਦਾ ਟੁਕੜਾ।
ਚਾਨਣੀ ਰਾਤ 'ਚ ਤੁਰੀ ਫਿਰਦੀ ਉਹ ਇਉਂ ਲੱਗਦੀ ਜਿਵੇਂ ਗਰਜਦੇ ਕਾਲੇ ਬੱਦਲਾਂ 'ਚ ਆਸਮਾਨੀ ਬਿਜਲੀ ਦੀ ਤਾਰ ਫਿਰਦੀ ਹੈ। ਬਿੰਦਰ ਨੂੰ 70 ਵਿੱਘੇ ਜ਼ਮੀਨ ਆਉਂਦੀ ਸੀ, ਪਰ ਸੀ ਅੱਖੋਂ ਟੀਰਾ। ਕੁੜੀ ਦਾ ਪਿਓ ਠੀਕ-ਠਾਕ ਹੀ ਸੀ, 20 ਕੁ ਵਿੱਘੇ ਜ਼ਮੀਨ ਦਾ ਮਾਲਕ, ਸ਼ਾਹੂਕਾਰਾਂ ਕੋਲ ਦੱਬਿਆ ਹੋਇਆ। ਚੰਨ ਦੇ ਟੁਕੜੇ ਨੂੰ ਘਰੇ ਕਿਵੇਂ ਬੰਦ ਕਰਕੇ ਰੱਖਦਾ? ਉਸ ਜੋਗਰਾ ਅਸਮਾਨ ਉਸ ਗਰੀਬ ਜੱਟ ਦੇ ਘਰੇ ਨਹੀਂ ਸੀ ਤੇ ਇੱਕ ਦਿਨ ਚੰਨ ਦਾ ਟੁਕੜਾ ਮਾਨਾਂ ਦੇ ਚੁਬਾਰੇ 'ਚ ਆ ਡਿੱਗਿਆ ਸੀ। ਟੀਰੇ ਬਿੰਦਰ ਮਾਨ ਦੇ ਪੈਰ ਧਰਤੀ ਤੇ ਨਹੀਂ ਸੀ ਲੱਗਦੇ। ਮੁੰਡੇ ਸੱਥ 'ਚ ਗਏ ਬਿੰਦਰ ਨੂੰ ਛੇੜਦੇ, ਦੀਂਹਦੇ ਉਹ ਸਾਰਾ ਕੁਛ ਤੈਨੂੰ, ਸਾਲਿਆ ਝਾਕਦਾ ਨਾਈਆਂ ਦੇ ਘਰਾਂ ਵੱਲ ਨੂੰ ਐ, ਨਜ਼ਰ ਤੈਨੂੰ ਕੈਲੇ ਤੇਲੀ ਦਾ ਘਰ ਆਉਂਦਾ, ਕਿਉਂ ਓਏ? ਟੀਰਾ ਬਿੰਦਰ ਅੰਦਰੋਂ ਫੁੱਲਿਆ ਨਾ ਸਮਾਉਂਦਾ। ਕਿਉਂ ਦੇਖ ਲਈ, ਖੜ੍ਹੀ ਐ ਵੀਰ ਵਹੁਟੀ ਆਂਗੂ ਸਜੀ। ਸੋਨੀ ਨੇ ਵੀਰਾਂ ਦਾ ਮੂੰਹ ਹੱਥ ਨਾਲ ਆਪਣੇ ਵੱਲ ਕਰਦਿਆਂ ਕਿਹਾ, ਦੇਖ ਲਈ ਮੈਂ ਤਾਂ, ਤੂੰ ਦੇਖ ਲੈ। ਤੂੰ ਵੀ ਆਈ ਖੜੇਂਗੀ ਕਿਸੇ ਦਿਨ, ਫਿਕਰ ਨਾ ਕਰ। ਤੂੰ 2 ਸਾਲ ਪਹਿਲਾਂ ਖੜੇਂਗੀ ਮੇਥੋਂ। ਪਹਿਲਾਂ ਖੜਾਂ ਚਾਹੇ ਮਗਰੋਂ, ਪਰ ਮੈਂ ਐਂ ਟੀਰੇ ਨਾਲ ਨਹੀਂ ਖੜਦੀ। ਸੋਨੀ ਨੇ ਇਉਂ ਕਿਹਾ ਜਿਵੇਂ ਸੱਚਮੁੱਚ ਹੀ ਉਹਦਾ ਦਿਲ ਰੱਖ ਦਿੱਤਾ ਹੋਵੇ। ਕਹਿੰਦੀ ਤਾਂ ਇਹ ਵੀ ਪਹਿਲਾਂ ਇਉਂ ਹੀ ਹੋਊ, ਅਖੇ ਮੈਂ ਤਾਂ ਸ਼ਾਮ ਕਨ੍ਹਈਏ ਨਾਲ ਹੀ ਜਾਊਂ। ਆਹ ਦੇਖ ਲੈ, ਵੀਰ ਵਹੁਟੀ ਵਰਗੀ ਦੇ ਮੱਥੇ 'ਚ ਮਾਰਿਆ ਟੀਰਾ ਬਿੰਦਰ। ਪੁੱਛਣ ਵਾਲਾ ਹੋਵੇ ਬਈ ਜੈ ਵੱਡਿਓ, ਦੋ ਖੁੱਡ ਘੱਟ ਭਾਲ ਲਓ, ਬੰਦਾ ਹੋਵੇ ਤਾਂ ਬਰਾਬਰ ਦਾ। ਹੁਣ ਇਹਦਾ ਦਿਲ ਪੁੱਛਿਆ ਲੋੜੀਂਦਾ ਵਿਚਾਰੀ ਦਾ। ਵੀਰਾਂ ਨੇ ਕੰਨ ਵਿੜਕ ਜਿਹੀ ਲਈ ਜਿਵੇਂ ਥੱਲਿਓਂ ਕਿਸੇ ਦੀ ਆਵਾਜ਼ ਆਈ ਹੋਵੇ। ਥੱਲੇ ਵੀਰਾਂ ਦਾ ਭਰਾ ਲੀਲਾ ਤੇ ਉਹਦੇ ਘਰ ਵਾਲੀ ਬੁਰੀ ਤਰ੍ਹਾਂ ਲੜ ਰਹੇ ਸਨ। ਵੇ ਮੈਂ ਮਾਰਤੀ ਲੋਕੋ, ਨੀ ਵੀਰਾ ਕਿੱਥੇ ਐ ਤੂੰ? ਵੀਰਾਂ ਤੇ ਸੋਨੀ ਦਗੜ ਦਗੜ ਕਰਦੀਆਂ ਹੇਠਾਂ ਉਤਰੀਆਂ। ਹੇਠਾਂ ਵੀਰਾ ਦਾ ਭਾਈ ਲੀਲਾ ਆਪਣੀ ਤੀਵੀਂ ਨੂੰ ਢਾਈ ਬੈਠਾ ਸੀ। ਮੈਂ ਨਹੀਂ ਜਾਂਦੀ ਇਹਨਾਂ ਕੁੱਤਿਆਂ ਨਾਲ, ਚਾਹੇ ਵੱਢ ਵੱਢ ਦੇ ਮੈਨੂੰ। ਹਾਏ ਲੋਕੋ ਵੇ, ਇਹ ਤਾਂ ਵੈਤਲਾਂ ਨੇ, ਇਹ ਆਗ ਲੈਣ ਜਾਂਦੀਆਂ ਨੇ, ਖੌਰੇ ਕਿੱਥੇ ਕਿੱਥੇ ਧੱਕੇ ਖਾਂਦੀਆਂ ਨੇ। ਤੇਰੀ ਮਾਂ ਦੀ ਤੇਰੀ ਦੀ ਮਾਟਰਨੀ ਲੱਗੀ ਏ ਤੂੰ, ਆਗਾਂ ਨੂੰ ਨਹੀਂ ਜਾਂਦੀ, ਆਗਾਂ ਨੂੰ ਨਹੀਂ ਜਾਂਦੀ। ਆ ਤੜਕੇ ਦੀਆਂ ਭੁੱਖੀਆਂ ਖੜੀਆਂ ਨੇ ਤੇਰੀਆਂ ਮਾਵਾਂ, ਥੋੜਾ ਥੋਡਾ ਬੁੜਾ ਲਿਆਊ ਕੱਖ ਇਹਨਾਂ ਵਾਸਤੇ। ਸਾਹੋ ਸਾਹ ਹੋਇਆ ਲੀਲਾ ਬਹੂ ਨੂੰ ਵਾਲਾਂ ਤੋਂ ਖਿੱਚੀ ਫਿਰਦਾ ਸੀ। ਵੇ ਹਟਦਾ ਨਹੀਂ ਤੂੰ, ਕਿਵੇਂ ਭੌਂਕਦਾ ਕੁੱਤਿਆਂ ਵਾਂਗੂ, ਮਾਰ-ਮਾਰ ਕਿਵੇਂ ਬੁਰਾ ਹਾਲ ਕਰਤਾ ਉਹਦਾ, ਸ਼ਰਮ ਨਹੀਂ ਆਉਂਦੀ ਤੈਨੂੰ? ਵੀਰਾਂ ਲੀਲੇ ਨੂੰ ਅੰਦਰ ਧੱਕ ਕੇ ਲੈ ਗਈ। ਤੂੰ ਛੱਡ ਦੇ ਮੈਨੂੰ, ਹੋਰ ਭੈਣੀ ਵਾਲਾ ਸਰਪੰਚ ਜਾਊ ਇਹਦੇ ਕੱਖ ਲੈਣ, ਫੇਰੇ ਦੇਣੀ ਦੀ ਖੱਚ। ਮੈਂ ਨਹੀਂ ਜਾਂਦੀ, ਲਾ ਲੈ ਜਿਹੜਾ ਜ਼ੋਰ ਲਾਉਣਾ। ਨੀ ਤੂੰ ਚੁੱਪ ਕਰ ਜਾ, ਵੀਰਾ ਦੀ ਮਾਂ ਅੱਖਾਂ ਪੂੰਝਦੀ ਬੋਲੀ। ਚੁੱਪ ਕਾਹਨੂੰ ਕਰ ਜੇ, ਇਹ ਲਊ ਦਾਲ ਨਾਲ ਪੜੇਥਣੀਆਂ, ਮੈਂ ਕਹਿਨਾ ਕਾਹਨੂੰ ਕਾਹਨੂੰ। ਲੀਲਾ ਹੱਫਿਆ ਹੋਇਆ ਪਾਟੇ ਕੁੜਤੇ ਨੂੰ ਵੇਖ ਰਿਹਾ ਸੀ।
ਲੀਲੇ ਦੀ ਬਹੂ ਉੱਚੀ ਉੱਚੀ ਰੋ ਰਹੀ ਸੀ। ਉਸਦੇ ਮਗਰ ਹੀ ਚਾਰੇ ਕੁੜੀਆਂ ਇਉਂ ਵਿਲਕ ਰਹੀਆਂ ਸੀ ਜਿਵੇਂ ਛੋਟੇ ਲੇਲਿਆਂ ਦੀ ਮਾਂ ਕਾਸੇ ਥੱਲੇ ਆ ਕੇ ਮਾਰੀ ਗਈ ਹੋਵੇ। ਬੜੇ ਟਾਈਮ ਬਾਅਦ ਮਸਾਂ ਟਿਕਟਿਕਾ ਹੋਇਆ। ਨ੍ਹੇਰੇ ਹੋਇਓਂ ਜੰਗੀਰ ਸੰਧੂਆਂ ਦੇ ਘਰੋਂ ਰੋਟੀ ਟੁੱਕ ਖਾ ਕੇ ਜਦੋਂ ਘਰੇ ਆਇਆ, ਘਰ ਦੇ ਸਾਰੇ ਜੀਅ ਬੁੱਤਾਂ ਵਾਂਗ ਚੁੱਪਚਾਪ ਇੱਕ ਦੂਜੇ ਵੱਲ ਝਾਕ ਰਹੇ ਸੀ। ਲੀਲੇ ਦੀ ਬਹੂ ਮੂੰਹ ਸਿਰ ਵਲੇਟੀ ਅੰਦਰ ਪਈ ਸੀ। ਸੀਬੋ ਚਾਰੇ ਕੁੜੀਆਂ ਨੂੰ ਵਾਨ ਦੇ ਮੰਜੇ ਤੇ ਲਈ ਬੈਠੀ ਨ੍ਹੇਰੇ 'ਚ ਮੁੱਤਰ-ਮੁੱਤਰ ਝਾਕ ਰਹੀ ਸੀ। ਦੋ ਕੁੜੀਆਂ ਭੁੱਖੀਆਂ ਭਾਣੀਆਂ ਸੌਂ ਗਈਆਂ ਸੀ। ਦੋ ਦੌਣਾਂ ਵੱਲ ਬੈਠੀਆਂ ਸੀਬੋ ਦੇ ਮੂੰਹ ਵੱਲ ਝਾਕ ਰਹੀਆਂ ਸੀ। ਲੀਲਾ ਘਰੋਂ ਬਾਹਰ ਖਿਸਕ ਗਿਆ ਸੀ। ਵੀਰਾਂ ਚੁੱਪਚਾਪ ਹਾਰੇ ਕੋਲ ਬੈਠੀ ਗੁਆਂਢੀਆਂ ਦੇ ਘਰੋਂ ਨਿਕਲਦੇ ਧੂੰਏਂ ਵੱਲ ਵੇਖ ਰਹੀ ਸੀ। ਚੁੱਲ੍ਹੇ 'ਚ ਅੱਗ ਨਾ ਪਾਈ ਹੋਣ ਕਰਕੇ ਜੰਗੀਰ ਬਾਹਰ ਵੜਦਾ ਹੀ ਹੋਰੂ ਜਿਹਾ ਝਾਕਿਆ। ਕੀ ਗੱਲ ਹੋ ਗਈ, ਆਏਂ ਬੈਠੇ ਹੋ? ਹੋ ਗਈ ਤੇਰੇ ਜਾਂਦਿਆਂ ਦਾ ਸਿਰ। ਸੀਬੋ ਜੰਗੀਰ ਨੂੰ ਚਾਰੇ ਪੈਰ ਚੁੱਕ ਕੇ ਪੈ ਗਈ। ਕੀ ਹੋ ਗਿਆ, ਪਤਾ ਤਾਂ ਲੱਗੇ? ਜੰਗੀਰ ਛਿੱਥਾ ਜਿਹਾ ਪੈਂਦਾ ਬੋਲਿਆ, ਨਾ ਪਤਾ ਲੱਗਣ ਨੂੰ ਤੂੰ ਪਟਿਆਲੇ ਵਾਲਾ ਭੂਪਾ ਰਾਜਾ ਬਈ ਮਿੰਟਾਂ 'ਚ ਸਾਰੇ ਮਸਲੇ ਹੱਲ ਕਰ ਦੇਂਗਾ। ਕਿਉਂ ਭਕਾਈ ਮਾਰਦੀ ਏਂ? ਆਹੋ, ਮੈਂ ਤਾਂ ਭਕਾਈ ਮਾਰਦੀ ਆਂ। ਤੂੰ ਤਾਂ ਆ ਗਿਆ ਜੱਟਾਂ ਦੇ ਘਰੋਂ ਰੱਜ ਪੁੱਜ ਕੇ। ਆ ਨਿਆਣਿਆਂ ਦੀ ਡਾਰ ਨੂੰ ਮੈਂ ਹਲਟੀ ਵਾਲੇ ਖੂਹ ਤੇ ਧੱਕਾ ਦੇ ਦਾਂ? ਉਹ ਪਈ ਐ ਲਮਲੇਟ ਹੋਈ, ਅਖੇ ਹਮ ਨਹੀਂ ਜਾਤੇ ਕੱਖ ਵੱਢਣੇ। ਨਾ ਹੋਰ ਤੂੰ ਹੁਣ ਦਾਈ ਲੱਗੇਂਗੀ ਸਫਾਖਾਨੇ? ਸੀਬੋ ਨੇ ਦਾਈ ਇਉਂ ਕਿਹਾ ਜਿਵੇਂ ਦਾਈ ਕੋਈ ਇੰਦਰਾ ਗਾਂਧੀ ਹੋਵੇ। ਨਾ ਜਾਂਦੀ ਕਾਹਤੋਂ ਨਹੀਂ ਏ? ਜੰਗੀਰ ਛਿੱਤਰ ਜਿਹੇ ਝਾੜਦਾ ਆਪਣੇ ਮੰਜੇ ਵੱਲ ਨੂੰ ਹੋ ਤੁਰਿਆ। ਤੜਕੇ ਪੌ ਪਾਟਦੀ ਨਾਲ ਦਾ ਉੱਠਿਆ ਤੇ ਸਵੇਰ ਦੇ ਖਾਲ ਘੜਦੇ ਘੜਦੇ ਦੇ ਉਹਦੇ ਹੱਡਾਂ 'ਚ ਚੀਸਾਂ ਪੈ ਰਹੀਆਂ ਸੀ। ਸੀਬੋ ਅੱਧੀ ਰਾਤ ਤੱਕ ਬੁੜਬੁੜ ਕਰਦੀ ਰੱਬ ਨੂੰ ਗਾਲ੍ਹਾਂ ਕੱਢਦੀ ਰਹੀ। ਵੀਰਾਂ ਨੇ ਵੱਡੀ ਕੁੜੀ ਦੀ ਬਾਂਹ ਫੜੀ, ਉਸ ਨੂੰ ਘੜੀਸ ਕੇ ਆਪਣੇ ਮੰਜੇ ਤੇ ਕਰ ਲਿਆ। ਵਾਹਵਾ ਬੱਦਲਵਾਈ ਜਿਹੀ ਹੋ ਗਈ ਸੀ। ਚੰਦ ਦੇ ਮੂੰਹ ਤੇ ਕਾਲੇ ਬੱਦਲ ਆਉਂਦੇ ਤੇ ਹਵਾ ਉਹਨਾਂ ਨੂੰ ਧੱਕ ਕੇ ਅਗਾਂਹ ਕਰ ਦਿੰਦੀ। ਹੋਰ ਆਉਂਦੇ ਤੇ ਹਵਾ ਉਹਨਾਂ ਨੂੰ ਫੇਰ ਅਗਾਂਹ ਧੱਕ ਦਿੰਦੀ। ਗਈ ਰਾਤ ਤੱਕ ਵੀਰਾਂ ਕਦੇ ਚੰਨ ਕਦੇ ਬੱਦਲਾਂ ਨੂੰ ਵੇਖਦੀ ਰਹੀ। ਫਿਰ ਪਤਾ ਨਹੀਂ ਕਦੋਂ ਉਸ ਦੀ ਅੱਖ ਲੱਗ ਗਈ। ਧੰਨਵਾਦ।